ਭਗਤਾਂ ਵਾਲੀ ਮੰਡੀ 'ਚ ਖੜੇ ਆ ਜੀ ਅਸੀਂ। ਕਿਸਾਨ ਨੂੰ ਪੁੱਛ, ਤੁਹਾਡਾ ਨਾਂ ਕੀ ਹੈ ਜੀ?
ਅਵਤਾਰ ਸਿੰਘ।
ਕਿਹੜਾ ਪਿੰਡ ਆ?
ਮਾਲੂਵਾਲ।
ਮਾਲੂਵਾਲ। ਕੀ ਰੇਟ ਤੇ ਅੱਜ ਬਾਸਮਤੀ ਵਿਕੀ ਆ?
2350।
ਅੱਛਾ, ਤੇ ਪਿਛਲੀ ਵਾਰ?
ਪਿਛਲੀ ਵਾਰੀ 3500 ਸੀ।
ਕੋਈ ਘਾਟਾ ਪਿਆ ਤੁਹਾਨੂੰ ਐਰਕੀ?
ਪਿਆ ਜੀ, ਪਿਆ ਬੜਾ।
ਅੱਛਾ, ਕਿੰਨਾ ਘਾਟਾ ਲੱਗਦਾ ਪੈ ਗਿਆ ਹੋਊਗਾ? ਕੋਈ 20 25?
ਜ਼ਿਆਦਾ ਨਹੀਂ, 20-25 ਹਜ਼ਾਰ ਹੈਗਾ ਕਿੱਲੇ ਮਗਰ।
ਅੱਛਾ, ਕੋਈ ਤੁਸੀਂ ਟੀਵੀ ਚੈਨਲ ਦੇਖਦੇ ਜੇ, ਅਖਬਾਰਾਂ, ਜਾਂ ਕੋਈ ਤੁਹਾਡੀ ਆਵਾਜ਼ ਚੁੱਕ ਰਿਹਾ ਕਿ ਨਹੀਂ ਆਵਾਜ਼ ਚੁੱਕ ਰਿਹਾ?
ਨਾ, ਕੋਈ ਨਹੀਂ ਚੁੱਕਦਾ ਅਜੇ ਤੱਕ ਤੇ।
ਹਾਂਜੀ, ਕੀ ਨਾਂ ਜੀ ਆਪਣਾ?
ਕਸ਼ਮੀਰ ਸਿੰਘ।
ਹਾਂਜੀ?
ਕਸ਼ਮੀਰ ਸਿੰਘ।
ਕਸ਼ਮੀਰ ਸਿੰਘ, ਕਿਹੜਾ ਪਿੰਡ ਆ?
ਮਲਕਪੁਰ।
ਮਲਕਪੁਰ ਤੋਂ ਆਏ ਜੇ ਭਗਤਾਂ ਵਾਲੀ ਮੰਡੀ 'ਚ। ਕੀ ਰੇਟ ਲੱਗਾ ਵਾ?
2150।
2150 ਰੁਪਏ ਤੁਹਾਡੇ ਲੱਗੇ, ਤੇ ਪਿਛਲੀ ਵਾਰ?
ਪਿਛਲੀ ਵਾਰ 35, 36, 33, 34।
ਤੇ ਕੀ ਮਹਿਸੂਸ ਕਰਦੇ, ਕਿੰਨਾ ਘਾਟਾ ਪੈ ਰਿਹਾ ਵਾ?
ਘਾਟਾ ਤੇ ਬੜਾ, ਕਿੱਲੇ ਦਾ 30-35 ਹਜ਼ਾਰ ਦਾ।
ਤੁਸੀਂ ਕੋਈ ਅਖਬਾਰਾਂ 'ਚ, ਟੀਵੀ ਚੈਨਲਾਂ ਤੇ ਘਾਟੇ ਦੀ ਖਬਰ ਸੁਣੀ ਆ?
ਨਹੀਂ ਜੀ।
ਕੀ ਨਾਂ ਆਪਣਾ ਜੀ?
ਗੁਰਜੀਤ ਸਿੰਘ।
ਕਿਹੜਾ ਪਿੰਡ ਆ?
ਕੋਟਲਾ ਡੂਮ।
ਕੋਟਲਾ ਡੂਮ ਤੋਂ, ਤੇ ਭਗਤਾਂ ਵਾਲੀ ਮੰਡੀ 'ਚ ਅੰਮ੍ਰਿਤਸਰ ਕੀ ਰੇਟ ਲੱਗਾ ਅੱਜ?
2150।
2150। ਪਿਛਲੀ ਵਾਰ?
ਪਿਛਲੀ ਵਾਰ ਇੰਨਾ 2250 ਲੱਗਾ ਸੀ।
ਇਹ ਤੋਂ ਹੇਠਾਂ ਵੀ ਕਿਸੇ ਦੇ ਭਾਅ ਲੱਗੇ ਆ?
ਤਿੰਨ ਟਰਾਲੀਆਂ ਵੇਚੀਆਂ, ਤਿੰਨੇ ਇੱਥੇ ਕੇ ਵਿਕੀਆਂ ਮੇਰੀਆਂ ਤੇ।
ਤਾਂ ਤੁਹਾਡੇ ਗੁਆਂਢੀ ਫਸਲ ਦਾ ਰੇਟ ਕੀ ਵਿਕਿਆ? ਕੋਈ ਇਹਦੋਂ ਥੱਲੇ ਵਿੱਚ 2100 ਤੋਂ ਵੀ ਥੱਲੇ ਵਿਕੀ ਆ?
2400 ਥੱਲੇ ਸਾਰਾ ਵਿਕਣ ਡਿਆ।
ਅੱਛਾ।
ਕੋਈ ਢੇਰੀ 2400 ਨਹੀਂ ਜਾਂਦੀ, ਬਾਕੀ ਥੱਲੇ ਹੀ ਹੈ।
ਅੱਛਾ, ਅੱਛਾ, ਅੱਛਾ। ਕੀ ਨਾਂ ਆ ਜੀ?
ਅਮਰੀਕ ਸਿੰਘ, ਖਾਪੜਖੇੜੀ।
ਖਾਪੜਖੇੜੀ। ਕਿੰਨਾ ਬਾਸਮਤੀ ਦਾ ਰੇਟ ਲੱਗਾ ਅੱਜ?
2050 ਜੀ।
ਪਿਛਲੇ ਸਾਲ?
35, 3800।
ਅੱਛਾ ਜੀ, ਤੇ ਘਾਟਾ ਪੈ ਗਿਆ?
ਬਹੁਤ ਜ਼ਿਆਦਾ, ਠੇਕੇ ਤੇ ਉਹ ਵੀ।
ਤੇ ਕੋਈ ਤੁਸੀਂ ਖਬਰਾਂ, ਕੋਈ ਟੀਵੀ ਚੈਨਲ ਤੇ ਕੋਈ ਪ੍ਰੈਸ ਸੁਣੀ ਖਬਰ ਕੋਈ?
ਖਬਰਾਂ ਇਹਨਾਂ ਤੇ ਸੁਣਿਆ ਵੀ ਉਹੋ ਜਿਹਾ ਹੀ ਹੈ ਤੇ ਨਾ ਸੁਣਿਆ ਵੀ ਉਹੋ ਜਿਹਾ ਹੀ ਹੈ।
ਠੀਕ ਹੈ ਜੀ। ਮੈਂ ਸਰਵਣ ਸਿੰਘ ਪੰਧੇਰ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅਸੀਂ ਭਗਤਾਂ ਵਾਲੀ ਮੰਡੀ 'ਚ ਖੜੇ ਆ, ਜਿਹੜੀ ਮਾਝੇ ਦੀ, ਏਸ਼ੀਆ ਦੀ ਲਗਭਗ ਵੱਡੀ ਮੰਡੀ ਆ ਬਾਸਮਤੀ ਨੂੰ ਲੈ ਕੇ। ਔਰ ਇਹਦੇ ਵਿੱਚ ਅਸੀਂ ਵੱਖ-ਵੱਖ ਕਿਸਾਨਾਂ ਨੂੰ ਅੱਜ ਮਿਲੇ ਆ। ਤਕਰੀਬਨ 2000, 2100, 2150, 2200, 2300, 2400, 2450 ਤੱਕ ਫਾਈਨਲ ਰੇਟ ਆ। ਐਵਰੇਜ ਇਹਦੀ 2200 ਚੱਲ ਰਹੀ ਆ। ਅਸੀਂ ਜੇ ਪਿਛਲੀ ਵਾਰੀ ਦਾ ਰੇਟ ਪੁੱਛਦੇ ਆ ਕਿਸਾਨਾਂ ਨੂੰ, ਤਾਂ ਕਹਿੰਦੇ, ਕੋਈ ਕਹਿੰਦਾ 3500 ਹੀ, ਕੋਈ 3700 ਹੀ, ਕੋਈ 4000। ਤਾਂ 1300-1400 ਰੁਪਏ ਦਾ ਘਾਟਾ ਪੈ ਰਿਹਾ ਤੇ ਲਗਭਗ ਜੇ 20 ਕੁਇੰਟਲ ਵੀ ਨਿਕਲਦੀ ਆ ਤਾਂ 20 ਤੋਂ 25 ਹਜ਼ਾਰ ਪ੍ਰਤੀ ਏਕੜ ਦਾ ਘਾਟਾ ਵਾ। ਕੋਈ ਵੀ ਆਵਾਜ਼ ਚੱਕਣ ਨੂੰ ਤਿਆਰ ਨਹੀਂ। ਮੁੱਖ ਮੰਤਰੀ ਸਾਹਿਬ ਪੰਜਾਬ ਕਹਿੰਦੇ ਸੀ ਵੀ ਜੇ 3200 ਤੋਂ ਹੇਠਾਂ ਆਈ ਬਾਸਮਤੀ ਤਾਂ ਅਸੀਂ ਖਰੀਦ ਕਰਾਵਾਂਗੇ, ਪਰ ਹੁਣ ਸਾਨੂੰ ਨਜ਼ਰ ਨਹੀਂ ਲੱਗਦਾ ਵੀ ਉਹ ਕਿਤੇ ਬਿਆਨ ਵੀ ਦੇ ਰਿਹਾ। ਕੇਂਦਰ ਤਾਂ ਸਾਨੂੰ ਵੈਸੇ ਮਾਰਨ ਨੂੰ ਤੁਲਿਆ ਹੋਇਆ, ਉਹਦੀ ਤਾਂ ਨੀਅਤ ਤੇ ਨੀਤੀ ਦੋਵੇਂ ਖੋਟੀ ਆ। ਅੱਜ ਵੇਖ ਲਓ ਮੰਡੀ ਵਿੱਚ, ਬਾਜ਼ਾਰ ਦੇ ਵਿੱਚ ਚੌਲਾਂ ਦਾ ਰੇਟ ਨਹੀਂ ਘਟ ਰਿਹਾ। ਕੌਮਾਂਤਰੀ ਮੰਡੀ 'ਚ ਵੀ ਚੌਲਾਂ ਦਾ ਰੇਟ ਓਨੇ ਦਾ ਓਨਾ, ਪਰ ਪਤਾ ਨਹੀਂ ਕਿਹੜੀ ਸਾਜ਼ਿਸ਼ ਤਹਿਤ ਸਾਡੇ ਰੇਟ ਘਟਾਏ ਜਾ ਰਹੇ। ਤੋ ਇਸ ਮੁੱਦੇ ਨੂੰ ਲੈ ਕੇ ਅੱਜ ਤਰਨਤਾਰਨ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਦੇ ਵਿੱਚ ਬਾਸਮਤੀ ਸੁੱਟ ਕੇ ਜਿਹੜਾ ਵੱਡਾ ਅਰਲੀ ਮਾਰਨਿੰਗ ਪ੍ਰਦਰਸ਼ਨ ਕਰਾਂਗੇ। ਧੰਨਵਾਦ।